ਸਾਡੀ ਹੋਣ ਲੱਗੀ ਹੈ ਲੜਾਈ ਰਾਜੇ ਦੀ ਤੇ ਸਾਡੀ, ਕਿਉਂਕਿ ਅਸੀਂ ਇਹਨੇ ਚਾਹ ਪੀਣੀ ਨਹੀਂ, ਚਾਹ ਨਹੀਂ ਪੀਣੀ, ਇਹਨੇ ਕੱਪ ਫੜ ਕੇ ਤੋੜਨਾ ਆ। ਕਹਿੰਦਾ ਮੇਰੇ ਹੱਥਾਂ 'ਚ ਫੜਾ ਕੱਪ ਤੇ ਫਿਰ ਮੈਂ ਚਾਹ ਪੀਣੀ ਆ। ਦੇਖਿਓ ਸਾਡੀ ਅੱਜ ਸਾਰਾ ਬਲੋਕ ਦੇਖਿਓ ਇਹਦੀਆਂ ਸ਼ਰਾਰਤਾਂ ਤੇ ਕਰਦਾ ਕੀ ਆ ਇਹ। ਦੇਖੋ ਹੁਣ ਇਹਨੇ ਚਾਹ ਨਹੀਂ ਪੀਣੀ ਤੇ ਮੈਨੂੰ ਕੱਪ ਫੜਾ।
ਮਾਂ ਪੁੱਤ ਦੀ ਹੁਣ ਲੜਾਈ ਸ਼ੁਰੂ ਹੋਣ ਲੱਗੀ ਹੈ ਨਾ ਰਾਜੇ?
ਹਾਂ ਦੇਖ ਤਾਂ ਸਹੀ, ਹੁਣ ਦੇਖਦਾ ਹੁਣ ਵੀ ਮੈਂ ਕੀ ਕਰਨ ਲੱਗਿਆ ਤੇ ਮੈਂ ਪੀਣੀ ਆ ਚਾਹ, ਨਹੀਂ ਪੀਣੀ। ਚਾਹ ਤਾਂ ਭੱਜ ਕੇ ਪੀਂਦਾ, ਇੰਨੀ ਚਾਹ ਪੀਂਦਾ ਇਹ ਨਾ।
ਮਰਜ਼ੀ ਦਾ ਮਾਲਕ।
ਹੂੰ ਜਦੋਂ ਬਸ।
ਮੰਮੀ ਨੇ ਸਪੋਇਲ ਕੀਤਾ ਹੋਇਆ।
ਹਾਂ, ਤੈਨੂੰ ਸਪੋਇਲ ਕੀਤਾ ਮੰਮੀ ਨੇ। ਹਾਕ ਮਾਰਦੇ ਮੰਮੀ, ਹਾਂ ਆਜੋ। ਹਾਂ ਬਸ ਹੁਣ ਚਾਹ ਪੀਣੀ ਆ, ਹੁਣ ਇਹਨੇ ਰੱਜ ਕੇ ਚਾਹ ਪੀਣੀ ਆ।
ਮੰਮੀ, ਮੰਮੀ,
ਰੱਜ ਕੇ ਇਹਨੇ ਚਾਹ ਪੀਣੀ ਆ।
ਮੰਮੀ।
ਆ ਜਾ, ਆ ਜਾ ਪੁੱਤ। ਤੇ ਫਿਰ ਅਸੀਂ ਲੜਾਈ ਵੀ ਕਰਨੀ ਹੈ ਨਾਲ, ਇੱਕ ਕੰਮ ਨਹੀਂ ਸਾਡਾ।
ਰਾਜੇ।
ਦੇਖੀ ਜਾਓ ਸਾਰੇ ਬਲੋਕ ਦੇ ਵਿੱਚ ਇਹਨੇ ਕਰਨਾ ਕੀ ਕੁਛ ਆ। ਬਸ ਐਨਫ ਹੋ ਗਿਆ ਚਾਹ।
ਬੱਚਿਆਂ ਇਨਸਾਨਾਂ ਨਾਲੋਂ ਵੱਧ ਜਾਨਵਰ ਪਿਆਰ ਕਰਦੇ ਨੇ।
ਬਸ ਹੋਰ ਨਹੀਂ ਪੀਣੀ ਚਾਹ। ਜੇ ਇੱਕ ਇਹਦਾ ਇਹ ਆ ਵੀ ਜਿੱਦੇ ਇਹਨੇ ਚਾਹ ਨਹੀਂ ਪੀਣੀ ਨਾ, ਫਿਰ ਇਹਨੇ ਪਾਸੇ ਵੱਟ ਕੇ ਹੋਰ ਦੂਜੇ ਪਾਸੇ ਜਾ ਕੇ ਬਹਿ ਜਾਣਾ ਵੀ ਮੈਂ ਨਹੀਂ ਚਾਹ ਪੀਣੀ। ਆ ਦੇਖ ਬੁੱਥੀ ਕਿਵੇਂ ਲੇੜੀ ਚਾਹ ਨਾ। ਇਹਨੂੰ ਸਾਫ਼ ਕਰ ਲਾ। ਆ ਲਓ ਜੀ, ਹੁਣ ਅਸੀਂ ਖਾਣੇ ਆ ਭੁੱਜੇ ਹੋਏ ਛੋਲੇ ਖਾਣੇ ਆ। ਉਹ ਵੀ ਅਸੀਂ ਚੱਕ ਕੇ ਨਹੀਂ ਖਾਣੇ, ਅਸੀਂ ਤੁਹਾਡੇ ਮੂੰਹ ਚੋਂ ਕੱਢ ਕੇ ਖਾਣੇ ਆ। ਆਹੋ ਤੈਨੂੰ ਕਹਿ ਰਹੀ ਰਾਜੇ। ਹਾਂ, ਤੇ ਬੜੇ ਚੱਬ ਚੱਬ ਕੇ ਖਾਂਦਾ, ਕਹੂਗਾ ਇੱਦਾਂ ਖਿਲਾਓ ਮੈਨੂੰ। ਆ ਦੇਖੋ ਹੁਣ ਇਹ ਤੋਂ ਕੋਲ ਫੜੇ ਨਹੀਂ ਜਾਣੇ। ਇਹ ਆਹ ਦੇਖ ਲਓ ਤਰੀਕਾ ਦੇਖ ਲਓ ਕਿੰਨਾ ਸੋਹਣਾ ਵਰਤ ਲਿਆ, ਥੱਲੇ ਉਤਰਿਆ ਆ।
ਦਿਮਾਗ ਦਿਮਾਗ ਬਹੁਤ ਹੈ ਇਹਨਾਂ ਦਾ।
ਹਾਂ ਆ ਲੈ ਚਲੋ ਜੀ, ਆ ਗਏ ਆਪਾਂ ਲੈ ਕੇ।
ਬਿਲਕੁਲ ਵੀ ਦੰਦੀ ਨਹੀਂ ਵੱਢਦਾ, ਬਹੁਤ ਜੈਂਟਲੀ।
ਹੁਣ ਬੈਠ ਕੇ ਖਾਊਗਾ, ਫਿਰ ਹੋਰ ਮੰਗੂਗਾ ਕਿ ਮੈਨੂੰ ਹੋਰ ਦਿਓ। ਆ ਲਓ ਜੀ, ਹੁਣ ਆ ਕੇ ਅਸੀਂ ਸੋਫੇ 'ਤੇ ਬਹਿ ਗਏ, ਆ ਗਿਆ ਮਗਰੇ ਸੋਫੇ 'ਤੇ ਬਹਿ ਗਏ ਤੇ ਉਹ ਕਹਿੰਦਾ ਮੈਨੂੰ ਹੁਣ ਇਹ ਹੋਰ ਖਿਲਾ, ਮੂੰਹ ਅੱਡ, ਮੈਂ ਤੇਰੇ ਮੂੰਹ 'ਚ ਦੇਖਣਾ ਵੀ ਕੀ ਆ। ਤੇ ਵਾਲ ਵੀ ਪੱਟਣੇ ਆ ਮੈਂ, ਪਰ ਮੂੰਹ ਅੱਡ, ਮੈਨੂੰ ਮੂੰਹ ਦਿਖਾ ਆਪਣਾ ਕਿ ਇਹਦੇ ਵਿੱਚ ਤੇਰੇ ਕੋਲ ਹੈਗੇ ਆ। ਤੇ ਇਹਨਾਂ ਨੇ ਕੀ ਕੀਤਾ, ਥੋੜ੍ਹੇ ਜਿਹੇ ਆਪਣੇ ਮੂੰਹ 'ਚ ਪਾ ਲਏ ਖਾਣ ਲਈ। ਤੇ ਹੁਣ ਉਹ ਲੱਭਦਾ ਹੈ ਕਿ ਤੂੰ ਮੈਨੂੰ ਕਿ ਮੈਨੂੰ ਹੋਰ ਦੇ, ਮੈਨੂੰ ਦੇ, ਮੈਨੂੰ ਮੂੰਹ ਦਿਖਾ ਆਪਣਾ। ਦੇਖ ਲਾ, ਐਂ ਕਰਕੇ ਮੈਂ ਵਿੱਚੋਂ ਮੂੰਹ ਦੇਖਣਾ ਵਿੱਚ ਕੁਛ ਹੈਗਾ ਵੀ ਆ ਕਿ ਨਹੀਂ ਹੈਗਾ। ਕਦੇ ਉੱਧਰ ਦੀ ਜਾ ਕੇ ਬਹਿੰਦਾ, ਕਦੇ ਉੱਧਰ ਦੀ ਜਾ ਕੇ ਬਹਿੰਦਾ ਆ। ਬਸ ਮੈਨੂੰ ਮੂੰਹ ਦਿਖਾ ਛੇਤੀ, ਮੂੰਹ ਅੱਡ, ਮੂੰਹ ਖਾਲੀ ਕਰ ਕਿ ਮੂੰਹ ਦੇ ਵਿੱਚ ਕੁਛ ਹੈਗਾ।
ਕੁਛ ਨਹੀਂ ਹੈਗਾ ਮੂੰਹ 'ਚ।
ਇਹੋ ਜਿਹਾ ਇਹਨੂੰ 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 ਪਤਾ ਨਹੀਂ ਆਦਤ ਇੰਨੀ ਇੰਨੀ ਪੈ ਗਈ ਕਿ ਮੂੰਹ ਅੱਡ, ਤੇਰੇ ਮੂੰਹ ਦੀ ਜੀਭ ਦੇ ਉੱਤੋਂ ਜਾ ਕੇ ਚੁੱਕ ਲਿਆਉਂਦਾ।